ਅੱਜ ਦੀ ਜਿਹੜੀ ਇਸ ਵੇਲੇ ਆਪਾਂ ਨੂੰ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਹੈ, ਜੋ ਕਾਰਨ ਕੀ ਨੇ? ਦੇਖੋ, ਇੱਕ ਮੋਰਚੇ ਵੱਲੋਂ ਦਿੱਤਾ ਹੋਇਆ ਪ੍ਰੋਗਰਾਮ ਹੈ ਕਿ ਅਸੀਂ ਜਿੱਥੇ ਵੀ ਕਿਤੇ ਪੋਲੀਟੀਕਲ ਲੀਡਰ ਸਾਹਿਬਾਨ ਆਉਂਦੇ ਨੇ, ਪਹਿਲਾ ਪ੍ਰੋਗਰਾਮ ਸੀਗਾ ਕਿ ਅਸੀਂ BJP ਤੋਂ ਸਵਾਲ ਪੁੱਛਣੇ, ਕਿਉਂਕਿ ਉਸ ਵੇਲੇ BJP ਦੇ ਨਾਲ ਲੋਕਾਂ ਦਾ ਰੋਸ ਸੀ। ਇੰਡੀਆ ਅਲਾਇੰਸ ਨੇ ਹਜੇ ਆਪਣਾ ਚੋਣ ਮੈਨੀਫੈਸਟੋ ਜਾਰੀ ਨਹੀਂ ਕੀਤਾ ਸੀ ਔਰ ਜਿਸ ਦਿਨ ਦਾ ਉਹਨਾਂ ਦਾ ਚੋਣ ਮੈਨੀਫੈਸਟੋ ਜਾਰੀ ਹੋ ਗਿਆ, ਉਸ ਦਿਨ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਉਸ ਘੇਰੇ 'ਚ ਲੈਂਦਿਆਂ ਫੈਸਲਾ ਲੈ ਲਿਆ ਸੀ ਕਿ ਹਰ ਇੱਕ ਪੋਲੀਟੀਕਲ ਪਾਰਟੀ ਤੇ ਉਹਦੇ ਮੁਤਾਬਕ ਜਿਹੜੇ ਉਹਨੇ ਉਹਦੇ ਰਾਜ 'ਚ ਜੋ ਜੋ ਹੋਇਆ, ਉਹਦੇ ਮੁਤਾਬਕ ਅਸੀਂ ਸਵਾਲ ਕਰਾਂਗੇ, ਪੁੱਛਾਂਗੇ। BJP ਦੇ ਉੱਤੇ ਖਾਸ ਸਵਾਲ ਇਹ ਸੀਗੇ ਕਿ ਬਈ ਤੁਸੀਂ ਪਿਛਲੀ ਵਾਰੀ ਸਾਡੇ ਕੋਲੋਂ ਵੋਟਾਂ ਲਈਆਂ ਨੇ, ਸੱਤਾ ਲਈ ਹੈ, ਸੱਤਾ ਲੈ ਕੇ ਮੁੜ ਦੁਬਾਰਾ ਸਾਡੇ ਨਾਲ ਕੀਤੇ ਵਾਅਦੇ ਪੂਰੇ ਨਹੀਂ ਕੀਤੇ ਤੇ ਜਦੋਂ ਵਾਅਦੇ ਯਾਦ ਕਰਾਉਣ ਚੱਲੇ ਆ, ਸਾਡੇ ਤੇ ਗੋਲੀਆਂ ਚਲਾਈਆਂ, ਸਾਡੇ ਰਸਤੇ ਰੋਕੇ, ਸਾਡਾ ਨੌਜਵਾਨ ਸ਼ਹੀਦ ਕਰਤਾ, ਸਾਡਾ ਚਾਰ ਸੌ ਤੇਤੀ ਕਿਸਾਨ ਜ਼ਖਮੀ ਕਰਤੇ, ਜਿਨ੍ਹਾਂ ਚੋਂ ਚਾਰ ਕਿਸਾਨ ਉਹ ਨੇ ਜਿਨ੍ਹਾਂ ਦੇ ਦੀਆਂ ਅੱਖਾਂ ਚਲੀਆਂ ਗਈਆਂ, ਪੰਜ ਕਿਸਾਨ। ਤੋ ਅਗਰ ਇਹ ਹਾਲਾਤ ਨੇ ਤਾਂ ਫਿਰ ਅਗਰ ਸਵਾਲ ਬਣਦਾ ਹੈ ਕਿ ਤੁਸੀਂ ਇਹ ਕਿਉਂ ਕੀਤਾ ਤੇ ਅੱਗੇ ਭਾਈ ਜੇ ਦੁਬਾਰਾ ਵੋਟਾਂ ਲੈਣ ਆਏ ਹੋ, ਕੀ ਇਸੇ ਉਮੀਦ ਨਾਲ ਹੀ ਦੁਬਾਰਾ ਵੋਟਾਂ ਪਾਈਏ ਤੁਹਾਨੂੰ? ਇਹ ਸਾਡੇ ਸਵਾਲ ਨੇ ਜਿਹੜੇ ਅਸੀਂ ਅਕਸਰ ਸਾਰਿਆਂ ਦੇ ਉੱਤੇ ਇਹਨਾਂ ਦੇ ਕਰਨੇ ਆ। ਉਸੇ ਲੜੀ ਦੇ ਵਿੱਚੋਂ ਮਹਾਰਾਣੀ ਪ੍ਰਨੀਤ ਕੌਰ ਜੋ ਜਾ ਰਹੀ ਸੀ ਉਹਨਾਂ ਪਿੰਡਾਂ 'ਚ, ਸਿਰੇ ਪਿੰਡ ਦੇ ਵਿੱਚ ਜਾਣ ਦਾ ਪ੍ਰੋਗਰਾਮ ਸੀ ਉਹਦਾ। ਉੱਥੇ ਸਾਡੇ ਸਾਰੇ ਹੀ ਫੋਰਮਾਂ ਦਾ ਪ੍ਰੋਗਰਾਮ ਦੇ ਮੁਤਾਬਕ ਸਾਰੀਆਂ ਜਥੇਬੰਦੀਆਂ ਨੇ ਮਿਲ ਜੁਲ ਕੇ ਸਵਾਲ ਕਰਨ ਦੇ ਲਈ ਇੱਕ ਮੀਟਿੰਗ ਤੈਅ ਕਰ ਲਈ। ਉੱਥੇ ਬੰਦੇ ਇਕੱਠੇ ਹੋ ਗਏ। ਹੁਣ ਸਵਾਲ ਕਰਨ ਵਾਸਤੇ ਚੱਲੇ ਨੇ ਤੇ ਜੇ ਸਵਾਲਾਂ ਦੇ ਜਵਾਬ ਦੇਣ ਤੋਂ ਇਹ ਭੱਜੇ ਉਮੀਦਵਾਰ, ਫਿਰ ਨਾਰੇ ਤੇ ਨਾਅਰਾਬਾਜ਼ੀ ਤਾਂ ਹੋਏਗੀ। ਹੁਣ ਉਹਦੇ 'ਚ ਪ੍ਰਸ਼ਾਸਨ ਦੇ ਨਾਲ ਧੱਕਾ ਮੁੱਕੀ ਮੈਂ ਕਹਿੰਦਾ ਹੋ ਜੇ, ਲੇਕਿਨ ਬੜੇ ਦੁੱਖ ਦੀ ਗੱਲ ਹੈ ਕਿ ਇੱਕ BJP ਦਾ ਆਦਮੀ ਜਿਹੜਾ ਨਵਾਂ ਬਣਿਆ ਹਰਵਿੰਦਰ ਸਿੰਘ, ਉਹ ਗੱਡੀ 'ਚੋਂ ਉੱਤਰ ਕੇ ਆਇਆ, ਨਾਲ ਉਹਦੇ ਆਪਦੇ ਨਾਲ ਦੋ ਤਿੰਨ ਗੁੰਡੇ ਹੋਰ ਲੈ ਕੇ ਆਇਆ। ਲੋਕਾਂ ਨਾਲ ਸਿੱਧੀ ਹੱਥੋਂ ਪਾਈ ਹੋਈ, ਲੋਕਾਂ ਦੇ ਲੱਫੜ ਮਾਰਨ ਤੱਕ ਕੀਤੀ ਗੱਲ। ਈਵਨ ਇੱਥੋਂ ਤੱਕ ਵੀ ਗੱਲ ਕੀਤੀ ਗਈ ਕਿ ਐਡਾ ਅਸ਼ਲੀਲ ਇਸ਼ਾਰਾ ਲੋਕਾਂ ਨੂੰ ਕੀਤਾ ਗਿਆ। ਮੈਂ ਇਹ ਗੱਲ ਕਿਉਂ ਕੋਟ ਕਰ ਰਿਹਾ? ਐਡਾ ਮਾੜਾ ਇਸ਼ਾਰਾ ਕੀਤਾ ਜਿਹੜਾ ਮਤਲਬ ਇਹ ਨਿਕਲਦਾ ਕਿ ਪ੍ਰਵੋਕ ਕਰਨਾ ਲੋਕਾਂ ਨੂੰ, ਪ੍ਰਵੋਕ ਕਰਨ ਦੇ ਲਈ। ਕੁਝ ਦਿਨ ਪਹਿਲਾਂ ਇਸੇ ਹੀ ਵਿਅਕਤੀ ਦਾ ਬਿਆਨ ਹੈ ਕਿ ਮੈਂ ਪਿੰਡਾਂ ਦੇ ਵਿੱਚ ਲੈ ਕੇ ਜਾਵਾਂਗਾ, ਵੇਖਾਂਗੇ ਕੌਣ ਰੋਕਦਾ ਹੈ। ਇੱਕ ਇਕੱਲਾ ਇਹ ਨਹੀਂ ਹੈ, ਬਹੁਤ ਸਾਰੇ ਲੀਡਰ ਹੋਰ ਵੀ ਹੈਗੇ ਨੇ BJP ਦੇ ਜਿਹੜੇ Punjab ਦੇ ਵਿੱਚ Punjab ਦੇ ਮਾਹੌਲ ਨੂੰ ਅੱਗ ਲਾਉਣੀ ਚਾਹੁੰਦੇ ਨੇ। ਪਰ ਇੱਕ ਗੱਲ ਜ਼ਰੂਰ ਸਪਸ਼ਟ ਹੋ ਗਈ ਹੈ, ਅੱਜ ਸਾਡੇ ਇਸ ਵੀਰ ਸੁਰਿੰਦਰ ਸਿੰਘ ਦਾ ਕਤਲ ਜਿਹੜਾ ਕੀਤਾ ਗਿਆ, ਸੁਰਿੰਦਰਪਾਲ ਸਿੰਘ ਦਾ ਜਿਹੜਾ ਇਹ ਇਹ ਘਟਨਾ ਵਾਪਰੀ, ਉਹਦੀ ਉਹਦੀ ਮੌਤ ਹੋਈ, ਉਹਦਾ ਇੱਕ ਤਰੀਕੇ ਦੇ ਨਾਲ ਕਤਲ ਹੋਇਆ।
ਉਹਨੂੰ ਇਹ ਕੋਈ ਨਵੀਂ ਇਨਸੀਡੈਂਟ ਨਹੀਂ ਹੈ ਸਾਡੇ ਨਾਲ। ਇਹ ਇਹਦੇ ਤੋਂ ਸਪਸ਼ਟ ਹੋ ਗਿਆ ਕਿ BJP ਆਪਦੀ ਉਸੇ ਮਾਨਸਿਕਤਾ ਦੇ ਉੱਤੇ ਕੰਮ ਕਰ ਰਹੀ ਹੈ, ਉਸੇ ਮਾਨਸਿਕਤਾ ਦੇ ਨਾਲ ਚੱਲ ਰਹੀ ਹੈ ਜਿਹੜੀ ਮਾਨਸਿਕਤਾ ਦੇ ਨਾਲ ਇਹਨਾਂ ਨੇ ਲਖੀਮਪੁਰ ਖੀਰੀ ਦੇ ਅੰਦਰ ਬਿਲਕੁਲ ਪੀਸਫੁਲੀ ਤੁਰੇ ਜਾਂਦੇ ਸਾਡੇ ਕਿਸਾਨਾਂ ਦੇ ਮਗਰੋਂ ਆ ਕੇ ਗੱਡੀਆਂ ਚੜਾਈਆਂ। ਉਹ ਵੀਡੀਓ ਅੱਜ ਵੀ ਸਾਰੇ ਲੋਕਾਂ ਦੇ ਕੋਲੇ, ਸੰਸਾਰ ਕੋਲੇ ਪਈ ਹੈ। ਔਰ ਚੜਾ ਕੇ ਲਤੜ ਕੇ ਮਾਰੇ ਗਏ ਸਾਡੇ ਚਾਰ ਕਿਸਾਨ, ਇੱਕ ਪੱਤਰਕਾਰ। ਉਸ ਤੋਂ ਅੱਗੇ ਜਿਸ ਵੇਲੇ ਸਾਡਾ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਪ੍ਰੋਗਰਾਮ ਪ੍ਰੋਟੈਸਟ ਚੱਲਦਾ ਹੈ, ਸਾਡਾ ਨੌਜਵਾਨ ਸ਼ੁਭਕਰਨ ਵਾਪਸ ਆ ਰਿਹਾ ਹੈ, ਵਾਪਸ ਆਉਂਦੇ ਤੇ ਮਗਰੋਂ ਗੋਲੀ ਮਾਰਨਾ, ਇਹ ਉਹਨਾਂ ਦੀ ਮਾਨਸਿਕਤਾ ਨੂੰ ਕਲੀਅਰ ਕਰਦਾ, ਸਪਸ਼ਟ ਕਰਦਾ ਹੈ। ਤੁਸੀਂ ਸੁਣਿਆ ਹੋਵੇਗਾ ਬਿਆਨ, ਹਰਿਆਣੇ ਦੇ ਸਾਬਕਾ ਮੁੱਖ ਮੰਤਰੀ ਜੀ ਦਾ ਬਿਆਨ ਆਇਆ, ਕਹਿੰਦਾ ਲੱਠ ਕੱਢੋ, ਮਾਰੋ ਕਿਸਾਨਾਂ ਦੇ ਲੱਠ, ਅਗਰ ਮੁਕੱਦਮਾ ਦਰਜ ਹੋ ਜਾਏਗਾ ਤਾਂ ਕੋਈ ਚਿੰਤਾ ਨਹੀਂ ਕਰਨੀ, ਜੇਲ੍ਹ ਦੇ ਵਿੱਚੋਂ ਨੇਤਾ ਬਣ ਕੇ ਨਿਕਲੋਗੇ। ਅਗਰ ਅਜਿਹੀ ਬਿਆਨਬਾਜ਼ੀ ਹੈ ਤਾਂ ਇਹ ਉਹਨਾਂ ਦੀ ਸਪਸ਼ਟ ਮਾਨਸਿਕਤਾ ਦਾ ਇੱਕ ਹਿੱਸਾ ਹੈ ਜਿਹੜਾ ਇੱਥੇ ਘਟਨਾ ਵਾਪਰੀ ਹੈ। ਔਰ ਇਹਦਾ ਅਸੀਂ ਜਿਹੜਾ ਸਾਡਾ ਅੱਜ ਦੀ ਇੱਥੇ ਮੀਟਿੰਗ ਹੋਈ ਹੈ ਸਾਡੀ, ਪਹਿਲਾਂ ਪਰਿਵਾਰ ਨਾਲ ਵੀ ਹੋਈ, ਦੋਨਾਂ ਫੋਰਮਾਂ ਦੀ ਹੋਈ, ਉਹਦੇ ਚੋਂ ਅਸੀਂ ਪ੍ਰਸ਼ਾਸਨ ਨੂੰ ਬੜਾ ਕਲੀਅਰ ਕੱਟ ਇਹ ਕਿਹਾ ਕਿ ਇਹ ਜਿਹੜੇ ਦੋਸ਼ੀ ਨੇ ਇਹਨਾਂ ਦੇ ਉੱਤੇ ਮੁਕੱਦਮਾ ਦਰਜ ਕਰਕੇ ਅਰੈਸਟ ਕਰਨਾ ਔਰ ਪਰਿਵਾਰ ਦੀ ਕੰਪਨਸੇਸ਼ਨ ਜੋ ਸਾਡੇ ਸ਼ਹੀਦਾਂ ਨੂੰ ਮਿਲਦਾ ਹੈ ਔਰ ਨਾਲ ਦੀ ਨਾਲ ਪਰਿਵਾਰ ਦੇ ਮੈਂਬਰ ਨੂੰ ਇੱਕ ਨੂੰ ਨੌਕਰੀ ਦੇਣਾ, ਇਹ ਯਕੀਨੀ ਬਣਾਇਆ ਜਾਏ। ਜਿੰਨੀ ਦੇਰ ਤੱਕ ਉਹਨਾਂ ਬੰਦਿਆਂ ਦੇ ਉੱਤੇ ਮੁਕੱਦਮਾ ਦਰਜ ਕਰਕੇ ਅਰੈਸਟ ਨਹੀਂ ਹੁੰਦੇ, ਉਨੀ ਦੇਰ ਤੱਕ ਸਾਡਾ ਪ੍ਰੋਗਰਾਮ ਹੈ ਜੋ ਉਹ ਇਹ ਆ ਕਿ ਅਸੀਂ ਫਿਰ ਇਹਦਾ ਸੰਸਕਾਰ ਡੈੱਡ ਬੋਡੀ ਦਾ ਨਹੀਂ ਹੋਏਗਾ। ਇਹ ਇੰਨਾ ਕੁ ਸਾਡਾ ਮਤਲਬ ਮੈਂ ਕਹਿਣਾ ਸੀ। ਹੁਣ ਪਰਿਵਾਰ ਆ ਜਿਹੜਾ, ਪਰਿਵਾਰ ਸਾਨੂੰ ਤੁਹਾਨੂੰ ਸਾਰੀ ਕਹਾਣੀ ਹੈ, ਸਾਡੀ ਭੈਣ ਸਰਦਾਰ ਸੁਰਿੰਦਰਪਾਲ ਜੀ ਦੇ ਵਾਈਫ ਨੇ, ਉਹ ਗੱਲ ਕਰਨਗੇ।
ਕਰੋ ਕਰੋ ਭੈਣ, ਉਹ ਜੋ ਮਾਤਾ ਜੀ
ਬੋਲਦੇ
ਬੋਲੋ ਬਸ, ਕਿਵੇਂ ਕਹਾਂ ਬਸ।
ਤੁਸੀਂ ਭੈਣ, ਮਤਲਬ ਜਿੰਨਾ
ਉਹ ਜਿਹੜਾ ਹਰਪਿੰਦਰਪਾਲ ਆਹ ਹਰਿੰਦਰਪਾਲ ਹਰਪਾਲਪੁਰ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹ ਮੇਰੀ ਬੇਨਤੀ ਹੈ।
ਠੀਕ ਹੈ ਜੀ।
ਜਿਹੜਾ ਹਰਿੰਦਰ ਹਰਪਾਲ ਹੈ ਜੀ, ਹਰਵਿੰਦਰ ਹਰਪਾਲ ਆ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਹਰਵਿੰਦਰ ਹਰਪਾਲਪੁਰ, ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ ਜਦ ਤੱਕ ਡੈੱਡ ਬੋਡੀ ਨਹੀਂ ਸੰਸਕਾਰ ਨਹੀਂ ਕਰਦੇ ਹੈਗੇ, ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਹੈਗਾ, ਤੇ ਅਸੀਂ ਦੋਨਾਂ ਫੋਰਮਾਂ ਦੇ ਨਾਲ।
ਉਹਨੇ ਇਸ਼ਾਰਾ ਕਰਾ ਕਰਕੇ ਤਾਂ ਮਰਵਾਇਆ ਗਿਆ ਜੀ, ਉਹਦੇ ਇਸ਼ਾਰੇ ਨਾਲ ਮਰ ਗਿਆ।
ਹਾਂਜੀ ਹਾਂਜੀ।
ਦੇਣ ਲੱਗੇ,
ਹਾਂਜੀ।
ਹਾਂ, ਮੈਂ ਆਪਾਂ ਬੋਲ ਆਪਾਂ ਕਲੀਅਰ।
ਦੇਣ ਲੱਗੇ ਆਪਾਂ ਬੋਲ ਲੈਂਦੇ।
ਦੇਖੋ, ਬਿਆਨ ਹੋ ਰਹੇ ਨੇ, ਪੁਲਿਸ ਬਿਆਨ ਲੈ ਰਹੀ ਹੈ, ਪੁਲਿਸ ਦੇ ਬਿਆਨਾਂ ਤੋਂ ਬਾਅਦ ਚੈੱਕ ਕਰਦੇ ਆ ਪੁਲਿਸ ਕੀ ਕਾਰਵਾਈ ਕਰਦੀ ਹੈ।
ਇੱਕ ਵਿਸ਼ਵਾਸ ਦਵਾਇਆ ਕਿ ਅਸੀਂ ਤੁਹਾਡੀ ਜਿਹੜਾ ਤੁਸੀਂ ਸਾਨੂੰ ਸਟੇਟਮੈਂਟ ਦਿਓਗੇ, ਉਹ ਸਟੇਟਮੈਂਟ ਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ। ਹੁਣ ਦੇਖਦੇ ਹਾਂ, ਸਟੇਟਮੈਂਟ ਤਾਂ ਪਰਿਵਾਰ ਨੇ ਦੇ ਦੇਣੀ ਹੈ, ਉਸ ਤੋਂ ਬਾਅਦ ਅੱਗੇ ਜੋ ਕਾਰਵਾਈ ਕਰਦੇ ਨੇ ਉਹਦੇ ਉਹਨੂੰ ਅੱਗੇ ਦੇਖਾਂਗੇ, ਚੈੱਕ ਕਰਾਂਗੇ।
ਡੱਲੇਵਾਲ ਸਾਹਿਬ, ਬੜੇ ਕਲੀਅਰ ਕੱਟ ਇਸ ਨੂੰ, ਇਸ ਘਟਨਾ ਨੂੰ ਸਾਰਿਆਂ ਨੂੰ ਕਤਲ ਕਹਿ ਦਿੱਤਾ ਹੈ। ਕਿਸ ਤਰੀਕੇ ਨਾਲ ਇਸ ਚੀਜ਼ ਦੀ ਪੁਸ਼ਟੀ ਕਰਦੇ ਹੋ?
ਚਲੋ ਇਹ
ਕਿਉਂਕਿ ਪਰਨੀਤ ਕੌਰ ਦਾ ਬਿਆਨ ਆਇਆ, ਉਹ ਕਹਿੰਦੇ ਵੀ ਇਸ ਤਰੀਕੇ ਨਾਲ ਕਿਸੇ ਦਾ ਕੋਈ ਆਪਣਾ ਕੋਈ ਕਸੂਰ ਨਹੀਂ ਸੀਗਾ ਇਹ ਕੰਮ ਕਰਨ ਦਾ, ਵੀ ਅਚਾਨਕ ਹੋਇਆ।
ਨਹੀਂ, ਇਹ ਇਹ ਇੱਕ ਮਿੰਟ, ਇੱਕ ਮਿੰਟ, ਪੱਖ ਰੱਖ ਲੈਣ ਦਿਓ, ਪੱਖ ਰੱਖ ਲੈਣ ਦਿਓ।
ਇਹਦੇ ਉੱਪਰ
ਫੂਲ ਸਾਹਿਬ ਬੋਲੋ ਦੋ ਮਿੰਟ, ਫਿਰ ਕਰ ਲਿਓ ਸਵਾਲ ਸਾਰੇ। ਫੂਲ ਸਾਹਿਬ ਕਰੋ।
ਦੇਖੋ ਜੀ, ਅਸੀਂ ਦੋਨੇ ਫੋਰਮਾਂ ਵੱਲੋਂ ਕਲੀਅਰ ਕੱਟ ਫੈਸਲਾ, ਡੱਲੇਵਾਲ ਸਾਹਿਬ ਨੇ ਪਹਿਲਾਂ ਬਿਆਨ ਕਰਤਾ ਵੀ ਇਹਦਾ ਜਿਹੜਾ ਮਾਹੌਲ ਹੈ ਉਹਨਾਂ ਵੱਲੋਂ ਸਿਰਜਿਆ ਗਿਆ। ਹਫ਼ਤਾ ਪਹਿਲਾਂ ਹਰਵਿੰਦਰ ਸਿੰਘ ਹਰਪਾਲਪੁਰ ਦਾ ਜਿਹੜਾ ਇਹ ਕਹਿਣਾ ਵੀ ਅਸੀਂ ਲੈ ਕੇ ਆਵਾਂਗੇ BJP ਵਾਲੇ ਕੈਂਡੀਡੇਟਾਂ ਨੂੰ ਜਿਹਦੇ ਪਿੰਡਾਂ 'ਚ, ਜਿਹਨੇ ਰੋਕਣਾ ਰੋਕ ਲਓ, ਤੇ ਅੱਜ ਵੀ ਉਹ ਜਿਹੜਾ ਸਭ ਦੂਜੇ ਜਿਹੜੇ ਲੀਡਰ ਆ ਉਹ ਗੱਡੀਆਂ 'ਚ ਬੈਠੇ ਰਹੇ ਆ। ਉਹ ਆਪ ਆ ਕੇ ਉਹਨੇ ਹਰਵਿੰਦਰ ਸਿੰਘ ਹਰਪਾਲਪੁਰ ਨੇ ਆਪ ਆ ਕੇ ਧੱਕਾ ਮੁੱਕੀ ਕੀਤੀ ਹੈ, ਜਿੱਦ ਜਦਾਈ ਕੀਤੀ ਹੈ, ਗਾਲੀ ਗਲੋਚ ਕੀਤਾ, ਅਸ਼ਲੀਲ ਇਸ਼ਾਰੇ ਕੀਤੇ ਹੈ। ਸੋ ਇਸ ਕਰਕੇ ਇਹਦੇ ਵਿੱਚੋਂ ਸਾਫ਼ ਹੈ ਵੀ BJP ਦਾ ਇੱਕ ਹੋਰ ਵੀ ਅਸੀਂ ਇੱਕ ਵੀਡੀਓ 'ਚ ਵੇਖਿਆ, ਉੱਥੇ ਨਾਅਰੇ ਲਵਾਏ ਜਾ ਰਹੇ ਆ ਜੈ ਸ਼੍ਰੀ ਰਾਮ। ਮਤਲਬ ਇਹ ਵੀ ਇੱਕ BJP ਦੀ ਨੀਤੀ ਹੈ ਵੀ ਜਦੋਂ ਕਿਸਾਨ ਸਵਾਲ ਪੁੱਛਣ ਤੁਸੀਂ ਜਵਾਬ ਦੇਣ ਦੀ ਬਜਾਏ ਜੈ ਸ਼੍ਰੀ ਰਾਮ ਦੇ ਨਾਅਰੇ ਲਾ ਦਿਓ, ਤਾਂ ਕਿ ਇਹ ਬਣੇ ਵੀ ਕਿਸਾਨ ਭਗਵਾਨ ਸ਼੍ਰੀ ਰਾਮ ਦੇ ਵਿਰੋਧੀ ਹੈ। ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਹੋਈਆਂ ਇਹ ਉਹਨਾਂ ਦੀ ਸਕੀਮ ਮੁਤਾਬਕ ਹੋਈਆਂ ਨੇ। ਜੋ ਸੁਰਿੰਦਰਪਾਲ ਸਿੰਘ ਇੱਥੇ ਆਇਆ, ਉਹਨੇ ਸਵਾਲ ਪੁੱਛੇ, ਉਹਨੇ ਕੋਈ ਆਪਦੇ ਨਿੱਜੀ ਕੰਮ ਨਹੀਂ ਆਇਆ ਇੱਥੇ, ਉਹ ਨਾ ਉਹਦਾ ਕੋਈ ਪਰਿਵਾਰ ਦਾ ਕੰਮ ਸੀ। ਜੋ ਇੱਧਰ ਅੰਦੋਲਨ ਦੇ ਸਵਾਲ ਹੈ, BJP ਨੇ ਵਾਅਦਾ ਕੀਤਾ ਸੀਗਾ ਜਾਂ ਇਹਨਾਂ ਦੇ ਇਲਾਕੇ ਨਾਲ ਸੰਬੰਧਿਤ ਸਵਾਲ ਸੀਗੇ ਗਿਆਰਾਂ ਸੌ ਏਕੜ ਵਾਲੀ ਜ਼ਮੀਨ ਵਾਲੇ, ਉਹ ਉਹਨਾਂ ਨੇ ਪੁੱਛਿਆ। ਇਸ ਕਰਕੇ ਉਹਨੇ ਕੋਈ ਗੁਨਾਹ ਨਹੀਂ ਕੀਤਾ। ਲੋਕਤੰਤਰ ਦੇ ਵਿੱਚ ਸਵਾਲ ਪੁੱਛਣਾ ਹਰ ਇੱਕ ਦਾ ਹੱਕ ਹੈ। ਸੋ ਇਸ ਕਰਕੇ ਜੇ ਉਹਦਾ ਉੱਥੇ ਧੱਕਾ ਮੁੱਕੀ ਹੋਇਆ, ਉਹ ਵੀ ਪਤਾ ਲੱਗਿਆ ਵੀ ਡਿੱਗਣ ਤੋਂ ਬਾਅਦ ਵੀ ਸੱਤ ਅੱਠ ਮਿੰਟ ਇਹਨਾਂ ਨੇ ਕੋਈ ਪ੍ਰਸ਼ਾਸਨ ਦਾ ਬੰਦਾ, ਕੋਈ ਲੀਡਰ ਦਾ ਵੀ ਚੱਕ ਕੇ ਉਹਨੂੰ ਆਪਾਂ ਹਸਪਤਾਲ ਤਾਂ ਲੈ ਜਾਈਏ, ਸੱਤ ਅੱਠ ਮਿੰਟ ਉਹਨੂੰ ਗੱਡੀ 'ਚ ਲਵੇ ਨਹੀਂ ਲੱਗਣ ਦਿੱਤਾ ਉਹਨੂੰ।
ਲਵੇ ਵੀ ਨਹੀਂ ਲੱਗਣ ਦਿੱਤਾ, ਲਵੇ ਨਹੀਂ ਲੱਗਣ ਦਿੱਤਾ ਜੀ ਕਿਸੇ ਨੂੰ।
ਸੋ ਇਸ ਕਰਕੇ ਜਿਹੜਾ ਇਹ ਇਹੋ ਜਿਹਾ ਵਰਤਾਰਾ ਹੈਗਾ ਗੈਰ ਮਨੁੱਖੀ, ਗੈਰ ਸੰਵੇਦਨਸ਼ੀਲ, ਇਹਦੀ ਅਸੀਂ ਬਿਲਕੁਲ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਮੰਗ ਕਰਦੇ ਹਾਂ ਵੀ ਜਿਹੜੇ ਬਿਆਨ ਲੈ ਕੇ ਬਾਈ ਨੇਮ ਜਿਹੜਾ ਐਫ ਆਈ ਆਰ ਕੀਤੀ ਜਾਵੇ, ਪਰਚਾ ਕੀਤਾ ਜਾਵੇ, ਜਿਹੜੇ ਬੰਦਿਆਂ ਦਾ ਬਾਈ ਨੇਮ ਪਰਚਾ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਇਹ
ਕਿਸ ਕਿਸ ਦੇ ਖਿਲਾਫ ਪਰਚਾ ਦਰਜ ਹੈ?
ਠੀਕ ਹੈ, ਠੀਕ ਹੈ,
ਰਵਿੰਦਰ ਸਿੰਘ ਹਰਪਾਲਪੁਰ, ਬਾਕੀ ਹਰਪਾਲਪੁਰ ਤੋਂ ਦੱਸ ਦੇਣਗੇ ਉਹ ਵੀ ਪਰ ਪਰਿਵਾਰ ਨੇ ਬਿਆਨ ਦਿੱਤਾ ਵੀ ਹਰਵਿੰਦਰ ਸਿੰਘ ਹਰਪਾਲਪੁਰ ਹੈ ਜਿਹੜਾ ਉਹ ਸਾਰੇ ਇਲਜ਼ਾਮ ਦੇਣ ਵਾਲਾ ਮੁੱਖ ਸਰਗਨਾ, ਹੋਰ ਕਿਹੜੇ ਕਿਹੜੇ ਆ ਉਹਦੇ ਨਾਲ, ਉਹ ਉਹਦੀ ਉਹ ਪੁੱਛਗਿੱਛ ਚੋਂ ਪਤਾ ਲੱਗ ਜੂਗਾ।
ਪਰਿਵਾਰ ਪਰਿਵਾਰ
ਇਸ ਕਰਕੇ ਉਹਦੇ ਐਫ ਆਈ ਆਰ ਹੋਵੇ, ਗ੍ਰਿਫਤਾਰੀ ਹੋਵੇ, ਉਹਨਾਂ ਚਿਰ ਤੱਕ।
ਕਰ ਦੇਣਾ, ਕਰ ਦੇਣਾ। ਕੋਈ ਨਹੀਂ, ਠੀਕ ਹੈ, ਦੋ ਮਿੰਟ, ਇੱਕ ਮਿੰਟ ਅੱਗੇ ਹੋਏ ਮਾਤਾ ਜੀ, ਥੋੜਾ ਜਿਹਾ ਅੱਗੇ।
ਅਸੀਂ ਸਿਰਫ ਦੋਵਾਂ ਫੋਰਮਾਂ ਵੱਲੋਂ ਤੁਹਾਨੂੰ ਅਰਜ਼ ਇਹ ਕਰਨਾ ਚਾਹੁੰਦੇ ਹਾਂ ਵੀ ਜੋ ਪਰਿਵਾਰ ਨੇ, ਇੱਕ ਤਾਂ ਸਾਡੀ ਪੋਜੀਸ਼ਨ ਹੈਗੀ ਆ ਵੀ ਅਸੀਂ ਉਹ ਹਰਵਿੰਦਰ ਸਿੰਘ ਹਰਪਾਲ ਮਾਜਰਾ ਜਿਹੜਾ
ਹਰਪਾਲਪੁਰਾ
ਹਰਪਾਲਪੁਰਾ, ਉਹਦੀ ਜਿਹੜੀ ਅੱਠ ਦਸ ਦਿਨ ਪਹਿਲਾਂ ਵੀਡੀਓ ਚੱਲੀ ਆ ਵੀ ਮੈਂ ਪਿੰਡਾਂ 'ਚ ਲੈ ਕੇ ਜਾਊਂਗਾ, ਇਹ ਪੁਸ਼ਟੀ ਕਰਦੀ ਆ ਉਹਦੀ ਮਾਨਸਿਕਤਾ ਦੀ, ਇੱਕ ਤਾਂ ਸਪਸ਼ਟ ਆ। ਔਰ ਉਹੀ ਜੋ ਮੌਕੇ ਦੇ ਗਵਾਹ ਨੇ ਜਾਂ ਪਰਿਵਾਰ ਨੇ, ਉਹਨਾਂ ਕਿਹਾ ਵੀ ਇਸ ਬੰਦੇ ਨੇ ਸਾਡੇ ਨਾਲ ਗਾਲੀ ਗਲੋਚ ਕੀਤੀ ਆ, ਧੱਕਾ ਮੁੱਕੀ ਵੀ ਇਸ ਬੰਦੇ ਨੇ ਹੀ ਕੀਤੀ ਆ, ਠੀਕ ਆ, ਫੋਰਸ ਤਾਂ ਖੜੀ ਆ, ਤਾਂ ਉਹ ਸਪਸ਼ਟ ਹੋ ਗਿਆ ਉਹਦੀ ਮਾਨਸਿਕਤਾ ਤੋਂ। ਭਾਜਪਾ ਪਹਿਲੋਂ ਵੀ ਬਿਆਨ ਦਿੰਦੀ ਰਹੀ ਤੇ ਬਾਅਦ 'ਚ ਇਹ ਕਾਰਾ ਸਾਡੇ ਸਾਹਮਣੇ ਲਖੀਮਪੁਰ ਖੀਰੀ ਦੇ ਵਿੱਚ ਪਹਿਲੋਂ ਜਿਹੜੇ ਅਜੇ ਮਿਸ਼ਰਾ ਟੈਣੀ ਜੀ ਸੀ, ਉਹਨਾਂ ਦਾ ਬਿਆਨ ਆ ਗਿਆ ਸੀਗਾ ਪਹਿਲੋਂ, ਬਾਅਦ ਜਿਹੜਾ ਘਟਨਾ ਹੋਈ ਆ, ਤੇ ਇਹ ਘਟਨਾਵਾਂ ਮਿਲਦੀਆਂ ਨੇ। ਬਾਕੀ ਜੋ ਪਰਿਵਾਰ ਬਿਆਨ ਲਿਖਾਊਗਾ, ਅਸੀਂ ਇੱਕ ਥੋੜ੍ਹੀ ਰੱਖਤੀ, ਉਹ ਜਿਨ੍ਹਾਂ ਨੂੰ ਦੋਸ਼ੀ ਮੰਨਦਾ ਵਾ, ਜਿਹੜੇ ਮੌਕੇ ਦੇ ਦੋਸ਼ੀ ਨੇ, ਅਸੀਂ ਇਹ ਫੈਸਲਾ ਕਰ ਲਿਆ, ਪਰਿਵਾਰ ਸਾਡੇ ਸਾਹਮਣੇ ਖਲੋਤਾ, ਵੀ ਇਹ ਅੰਦੋਲਨ ਲੰਮਾ ਵੀ ਚੱਲ ਸਕਦਾ। ਅਸੀਂ ਜਿਹੜਾ ਕਿਹਾ ਵੀ ਪੋਸਟਮਾਰਟਮ ਓਨਾ ਚਿਰ ਨਹੀਂ ਹੋਊਗਾ, ਸੰਸਕਾਰ ਓਨਾ ਚਿਰ ਨਹੀਂ ਹੋਊਗਾ ਜਿੰਨੀ ਦੇਰ ਤੱਕ ਪਰਚਾ ਨਹੀਂ ਹੁੰਦਾ, ਜਿਵੇਂ ਪਰਿਵਾਰ ਬਿਆਨ ਦਿੰਦਾ ਉਹ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਓਨੀ ਦੇਰ ਤੱਕ ਸੰਸਕਾਰ ਨਹੀਂ ਕੀਤਾ ਜਾਊਗਾ। ਅਸੀਂ ਪਰਿਵਾਰ ਨੂੰ ਇਹ ਵੀ ਕਿਹਾ ਵੀ ਇਹ ਮਹੀਨਾ ਵੀ ਲਮਕ ਸਕਦਾ ਤੁਹਾਡੇ ਦਰਬਾਰ। ਉਹ ਕਹਿੰਦੇ ਠੀਕ ਅਸੀਂ ਸਹਿਮਤ ਹਾਂ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਹਦਾ ਇਨਸਾਫ ਚਾਹੀਦਾ। ਬਸ ਇਹ ਇਹ ਸਾਡੀ ਅੱਜ ਦੀ ਪੀਸੀ ਆ। ਕੱਲ੍ਹ ਦੇਖਾਂਗੇ, ਹੁਣ ਬਿਆਨ ਹੋਣਗੇ, ਬਿਆਨਾਂ ਤੋਂ ਬਾਅਦ ਸਰਕਾਰ ਕੀ ਕਰਦੀ ਕੀ ਨਹੀਂ ਕਰਦੀ ਹੈਗੀ। ਜੇ ਤਾਂ ਉਹ ਸਾਡੇ ਮੁਤਾਬਕ ਬਿਆਨ ਪਰਚਾ ਦਰਜ ਕਰਨਗੇ, ਗ੍ਰਿਫਤਾਰੀ ਹੋਊਗੀ, ਫਿਰ ਅਸੀਂ ਫੈਸਲਾ ਕਰ ਲਾਂਗੇ। ਜੇ ਨਹੀਂ ਕਰਨਗੇ ਫਿਰ ਇਹ ਜਾਊਗਾ, ਅੰਦੋਲਨ ਲੰਬਾ ਜਾਊਗਾ। ਅਸੀਂ ਪਰਿਵਾਰ ਦੀ ਸਹਿਮਤੀ ਲੈ ਕੇ, ਪਰਿਵਾਰ ਤੁਹਾਡੇ ਸਾਹਮਣੇ ਖੜਾ, ਵੀ ਇਹ ਪੋਸਟਮਾਰਟਮ ਨਾ ਕਰਾਂਗੇ ਤੇ ਨਾ ਸੰਸਕਾਰ ਕਰਾਂਗੇ। ਜਿਹੜਾ ਅੱਜ ਫੈਸਲਾ ਸੀਗਾ, ਅੰਦੋਲਨ it is ਜਾਰੀ ਰਹੂਗਾ।
ਬਸ ਠੀਕ ਹੈ ਜੀ, ਓਕੇ।